ਪਿਟਬੁਲ ਬਿਲਕੁਲ ਬੈਨ ਹੈਗਾ। ਇਹ ਸ਼ੇਰ ਨਾਲ ਵੀ ਭੈਣ ਜ਼ਿਆਦਾ ਖਤਰਨਾਕ ਲੱਗਦਾ ਮੈਨੂੰ ਤਾਂ, ਜਿੱਦਣ ਮੈਂ ਮੰਜ਼ਰ ਦੇਖਿਆ ਸਵੇਰੇ। ਪਹਿਲਾਂ ਤਾਂ ਘੋੜੇ ਨੇ ਵਿਚਾਰੇ ਨੇ ਲੱਤਾਂ ਨੂੰ ਫੜ ਲਿਆ ਜੀ, ਉਹ ਛੱਡੇ ਹੀ ਨਾ। ਮੈਂ ਪਾਣੀ ਪਾਇਆ ਕਿੰਨਾ, ਪੱਥਰ ਵੀ ਮਾਰੇ ਤਾਂ ਵੀ ਨਹੀਂ ਛੱਡਿਆ ਜੀ। ਫਿਰ ਉਧਰ ਮੁੰਡੇ ਆਏ ਕਿੰਨੇ ਹੀ, ਚਾਰ ਪੰਜ, ਆਪਣੇ ਹੱਥ 'ਚ ਡਾਂਗਾਂ ਲੈ ਕੇ, ਸੋਟੇ ਲੈ ਕੇ ਮੋਟੇ ਮੋਟੇ। ਫਿਰ ਉਹ ਮਾਰਿਆ ਕੁੱਤੇ ਨੂੰ, ਫਿਰ ਕਿਤੇ ਛੱਡਿਆ ਜੀ ਆ ਕੇ। ਇਹ ਕੁੱਤਾ ਤਾਂ ਰੱਖਣਾ ਹੀ ਨਹੀਂ ਚਾਹੀਦਾ ਜੀ, ਆਹ ਬਹੁਤ ਖਤਰਨਾਕ ਕੁੱਤਾ ਵਾ ਬਿਲਕੁਲ। ਇਹਨੂੰ ਤਾਂ ਜਿਸ ਦਿਨ ਮੈਂ ਦੇਖਿਆ, ਮੈਂ ਕਹਿਣਾ ਗੋਲੀ ਮਾਰ ਦੇਵਾਂ ਉਹਨੂੰ।
ਸਵੇਰੇ ਸਵੇਰ ਦਾ ਸਮਾਂ ਹੈ ਤਾਂ ਸਵੇਰੇ ਸਵੇਰੇ ਹੀ ਅੱਜ ਇੱਕ ਪੈਟਬੁਲ ਦਾ ਫੇਰ ਤੋਂ ਖੌਫਨਾਕ ਚਿਹਰਾ ਸਾਹਮਣੇ ਆਇਆ। ਪੈਟਬੁਲ ਐਸਾ ਕੁੱਤਾ ਹੈ ਕਿ ਜਿਹੜਾ ਇੱਕ ਵਾਰ ਕਿਸੇ ਨੂੰ ਪਕੜ ਲੈਂਦਾ ਹੈ ਤੇ ਜਲਦੀ ਛੱਡਦਾ ਨਹੀਂ, ਤੇ ਘੋੜੇ ਨੂੰ ਅੱਜ ਪੈਟਬੁਲ ਨੇ ਆਪਣਾ ਸ਼ਿਕਾਰ ਬਣਾਇਆ। ਤੇ ਤਸਵੀਰਾਂ ਦਿਖਾ ਦਈਏ, ਲੁਧਿਆਣਾ ਦੇ ਸੂਫੀਆ ਚੌਂਕ ਦੀਆਂ ਤਸਵੀਰਾਂ ਨੇ, ਜਿੱਥੇ ਇੱਕ ਘੋੜਾ ਜੋ ਕਿ ਮਾਲ ਲੱਦ ਕੇ ਟਰਾਂਸਪੋਰਟ ਨਗਰ ਤੋਂ ਆ ਰਿਹਾ ਸੀਗਾ ਤੇ ਉਸ ਨੂੰ ਇੱਕ ਪੈਟਬੁਲ ਕੁੱਤਾ ਹੈ ਜੋ ਕਿ ਨਾਲ ਹੀ ਇੰਡਸਟਰੀ ਹੈ, ਉਹਨਾਂ ਦੇ ਪੈਟਬੁਲ ਕੁੱਤੇ ਨੇ ਸ਼ਿਕਾਰ ਬਣਾਇਆ। ਤੁਹਾਨੂੰ ਤਸਵੀਰਾਂ ਦਿਖਾ ਦਈਏ, ਜਿਹੜੀਆਂ ਤਸਵੀਰਾਂ ਘੋੜੇ ਦਾ ਬਲੱਡ ਖਿਲ ਰਿਹਾ ਹੋਇਆ, ਜਿਹੜੀ ਉਸ ਟਾਈਮ ਉਹਨੂੰ ਦਵਾਈ ਲਗਾਈ ਗਈ ਉਹਦੀ ਸ਼ੀਸ਼ੀ ਇੱਥੇ ਹੈ ਕਿ ਉਹ ਸ਼ਾਂਤ ਹੋਵੇ। ਤੇ ਗੁਆਂਢੀ ਜਿਨ੍ਹਾਂ ਨੇ ਘੋੜੇ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਆ ਉਹ ਵੀ ਮੌਜੂਦ ਆ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਪਰ ਦੱਸ ਦਈਏ ਕਿ ਜਿਹੜਾ ਘੋੜਾ ਹੈ ਇਸ ਤਰਫੋਂ ਆ ਰਿਹਾ ਸੀ ਟਰਾਂਸਪੋਰਟ ਨਗਰ ਤੋਂ ਮਾਲ ਲੱਦ ਕੇ, ਪਰ ਕਿਤੇ ਨਾ ਕਿਤੇ ਘੋੜੇ ਦਾ ਨੂੰ ਇਹ ਨਹੀਂ ਪਤਾ ਸੀ ਅੱਜ ਉਹ ਇੱਕ ਪੈਟਬੁਲ ਕੁੱਤੇ ਦਾ ਸ਼ਿਕਾਰ ਹੋਵੇਗਾ। ਜਿਸ ਤਰੀਕੇ ਦੇ ਨਾਲ ਉਹ ਸ਼ਿਕਾਰ ਹੋਇਆ ਤੇ ਕਿਹਾ ਜਾਂਦਾ ਕਿ ਪੈਟਬੁਲ ਦਾ ਇੱਕ ਆਮ ਇਨਸਾਨ ਨੂੰ ਵੱਢ ਲੈਂਦਾ ਤੇ ਉਹਦੇ ਪ੍ਰਾਣ ਤੱਕ ਨਿਕਲਣ ਤੱਕ ਦੀ ਨੌਬਤ ਆ ਜਾਂਦੀ ਹੈ। ਤੇ ਜਿਹੜਾ ਪੈਟਬੁਲ ਕੁੱਤਾ ਸੀਗਾ ਉਸ ਨੂੰ ਇੱਕ ਘੋੜੇ ਨੂੰ ਵੱਢ ਲਿੱਤਾ ਉਸਨੇ, ਤੇ ਜਿਹੜੇ ਨਾਲ ਦੇ ਗੁਆਂਢੀ ਸੀ ਉਹਨਾਂ ਨੇ ਬਚਾਉਣ ਦੀ ਕੋਸ਼ਿਸ਼ ਕੀਤੀ। ਤੇ ਗੱਲਬਾਤ ਕਰ ਲੈਂਦੇ ਆ। ਭਾਜੀ, ਕਿਵੇਂ ਦੇ ਦਿਓ, ਜਿਹੜਾ ਪੈਟਬੁਲ ਸੀਗਾ ਉਹਨੇ ਘੋੜੇ ਨੂੰ ਬੜੀ ਬੇਰਹਿਮੀ ਦੇ ਨਾਲ ਵੱਢਿਆ ਵਾ ਤੇ ਤੁਸੀਂ ਉਹਨੂੰ ਬਚਾਉਣ ਦੀ ਕੋਸ਼ਿਸ਼ ਕੀਤੀ, ਕੀ ਮੰਜ਼ਰ ਸੀ ਉਸ ਟਾਈਮ?
ਉਹ ਮੰਜੇ ਜੀ, ਪਹਿਲਾਂ ਤਾਂ ਘੋੜੇ ਨੇ ਵਿਚਾਰੇ ਨੇ ਲੱਤਾਂ ਨੂੰ ਫੜ ਲਿਆ ਜੀ, ਉਹ ਛੱਡੇ ਹੀ ਨਾ। ਮੈਂ ਪਾਣੀ ਪਾਇਆ ਕਿੰਨਾ, ਪੱਥਰ ਵੀ ਮਾਰੇ ਤਾਂ ਵੀ ਨਹੀਂ ਛੱਡਿਆ ਜੀ। ਫਿਰ ਉਧਰ ਮੁੰਡੇ ਆਏ ਕਿੰਨੇ ਹੀ, ਚਾਰ ਪੰਜ, ਆਪਣੇ ਹੱਥ 'ਚ ਡਾਂਗਾਂ ਲੈ ਕੇ, ਸੋਟੇ ਲੈ ਕੇ ਮੋਟੇ ਮੋਟੇ। ਫਿਰ ਉਹ ਮਾਰਿਆ ਕੁੱਤੇ ਨੂੰ, ਫਿਰ ਕਿਤੇ ਛੱਡਿਆ ਜੀ ਆ ਕੇ।
ਸਮਾਂ ਕੀ ਸੀਗਾ ਜਦੋਂ ਕੁੱਤੇ ਨੂੰ ਬਾਈਟ ਕੀਤੀ?
ਸਵੇਰੇ ਪੌਣੇ ਨੌ, ਨੌ ਦਾ ਟਾਈਮ ਹੋਊਗਾ ਜੀ।
ਤੇ ਲੱਗਦਾ ਨਹੀਂ ਕੁੱਤਾ ਇੰਨਾ ਖਤਰਨਾਕ ਨਾਲ ਦੇ ਗੁਆਂਢੀਆਂ ਨੂੰ ਰੱਖਣਾ ਭਾਰੀ ਪੈ ਸਕਦਾ ਕਿ ਆਮ ਇਨਸਾਨਾਂ ਨੂੰ ਪੈ ਜਾਊਗਾ ਤਾਂ?
ਬਿਲਕੁਲ ਜੀ ਬਿਲਕੁਲ, ਇਨਸਾਨਾਂ ਨੂੰ ਪੈ ਜਾਊ। ਇਹ ਇਹ ਕੁੱਤਾ ਤਾਂ ਰੱਖਣਾ ਹੀ ਨਹੀਂ ਚਾਹੀਦਾ ਜੀ, ਆਹ ਬਹੁਤ ਖਤਰਨਾਕ ਕੁੱਤਾ ਵਾ ਬਿਲਕੁਲ। ਇਹਨੂੰ ਤਾਂ ਜਿਸ ਦਿਨ ਮੈਂ ਦੇਖਿਆ, ਮੈਂ ਕਹਿਣਾ ਗੋਲੀ ਮਾਰ ਦੇਵਾਂ ਉਹਨੂੰ। ਮੈਨੂੰ ਇੱਦਾਂ ਤਰਸ ਆਇਆ ਵਿਚਾਰੇ ਕੁੱਤੇ ਉਹਦੇ, ਘੋੜੇ ਦੇ ਵਿਚਾਰੇ ਤੇ। ਮੈਂ
ਕਹਿੰਦੇ ਕੁੱਤੇ ਨੂੰ ਰੱਖਣਾ ਬੈਨ Punjab ਦੇ ਵਿੱਚ।
ਬਿਲਕੁਲ ਬੈਨ ਆ ਜੀ, ਪਿਟਬੁਲ ਬਿਲਕੁਲ ਬੈਨ ਹੈਗਾ। ਇਹ ਸ਼ੇਰ ਨਾਲ ਵੀ ਭੈਣ ਜ਼ਿਆਦਾ ਖਤਰਨਾਕ ਲੱਗਦਾ ਮੈਨੂੰ ਤਾਂ, ਜਿੱਦਣ ਮੈਂ ਮੰਜ਼ਰ ਦੇਖਿਆ ਸਵੇਰੇ।
ਜੇ ਬੱਚਾ ਦਾ ਚਲਾ ਗਿਆ, ਬੱਚਾ ਤਾਂ ਇਹਨੇ ਮਾਰ ਹੀ ਦੇਣਾ।
ਹਾਂ ਬਿਲਕੁਲ ਜੀ ਬਿਲਕੁਲ, ਕਿਸੇ ਨੂੰ ਵੀ ਫੜ ਸਕਦਾ ਸੀ ਆਹ ਤਾਂ, ਬੇਰਹਿਮੀ ਨਾਲ ਮਾਰ ਸਕਦਾ ਕਿਸੇ ਨੂੰ ਵੀ।
ਤੇ ਇਹ ਮਾਲਕ ਆਏ ਨਹੀਂ? ਕਿਉਂਕਿ ਉਹਨਾਂ ਦਾ ਕੁੱਤਾ ਹੈ, ਨਾਲ ਹੀ ਫੈਕਟਰੀ ਹੈ ਕਹਿੰਦੇ।
ਨਾ, ਮਾਲਕ ਨਹੀਂ ਆਇਆ ਜੀ, ਕੋਈ ਵੀ ਨਹੀਂ ਆਇਆ ਜੀ ਇੱਥੇ, ਕੋਈ ਵੀ ਨਹੀਂ ਆਇਆ ਇੱਥੇ।
ਮਤਲਬ ਉਹਨਾਂ ਨੂੰ ਰਹਿਮ ਨਹੀਂ ਆਇਆ ਕਿ ਘੋੜਾ ਤੜਫਦਾ ਪਿਆ ਸੀ, ਆਪਣੇ ਕੁੱਤੇ ਨੂੰ ਪਰੇ ਕਰ ਲਈਏ।
ਹਾਂ, ਬਿਲਕੁਲ ਬਿਲਕੁਲ ਰਹਿਮ ਨਹੀਂ ਆਇਆ ਜੀ, ਕੋਈ ਵੀ ਨੇੜੇ ਕੋਈ ਵੀ ਨਹੀਂ ਆਇਆ ਜੀ।
ਮਤਲਬ ਤੁਸੀਂ ਡੰਡੇ ਡੁੰਡੇ ਪਾਣੀ ਪਾਇਆ ਹੋਰ ਕੁਝ?
ਹਾਂਜੀ, ਪਾਣੀ ਪਾਇਆ ਜੀ ਪਹਿਲੇ ਸਾਰਿਆਂ ਨੂੰ ਪਹਿਲਾਂ ਮੈਂ ਪਾਣੀ ਪਾਇਆ ਤਿੰਨ ਚਾਰ ਡੱਬੇ, ਉਹ ਤਾਂ ਵੀ ਨਾ ਛੱਡਿਆ। ਫਿਰ ਮੈਂ ਪੱਥਰ ਮਾਰੇ ਜੀ, ਤਾਂ ਵੀ ਨਾ ਛੱਡਿਆ ਉਹਨੇ। ਫਿਰ ਪਿੱਛੋਂ ਮੁੰਡੇ ਦੌੜਦੇ ਦੌੜਦੇ ਆਏ ਫੈਕਟਰੀ 'ਚੋਂ, ਉਹਨਾਂ ਨੇ ਡਾਂਗਾਂ ਡੂੰਗਾ ਮਾਰੀਆਂ ਸਿਰ 'ਤੇ, ਪਿੱਛੇ ਮਾਰੀਆਂ, ਤਾਂ ਕਿਤੇ ਛੱਡਿਆ ਹੀ ਜਾ ਕੇ ਉਹਨੇ।
ਤੇ ਹੁਣ ਘੋੜਾ ਬਚ ਗਿਆ ਕਿ ਮਰ ਗਿਆ?
ਘੋੜਾ ਪਤਾ ਜੀ ਘਾਇਲ ਹੋ ਗਿਆ ਜੀ ਇੱਕਦਮ, ਬਹੁਤ ਬੁਰੀ ਤਰ੍ਹਾਂ ਨਾਲ ਘਾਇਲ ਹੋ ਗਿਆ। ਪਿੱਛੇ ਖੂਨ ਨਾ ਰੁਕਾ ਜੀ ਪਿੱਛੇ, ਉਹ ਲੱਤਾਂ ਵਿਚਾਰੇ ਬਿਲਕੁਲ ਚੱਲਣ ਜੋਗੇ ਨਹੀਂ ਹੋ ਗਏ। ਮੇਰੇ ਖਿਆਲ ਉਹਨਾਂ ਵਿਚਾਰੇ ਦੀ ਹੱਡੀ ਵੀ ਟੁੱਟ ਗਈ ਹੋਣੀ ਵਿਚਾਰੇ ਦੀ।
ਇੰਨੀ ਜ਼ੋਰ ਦੀ ਉਹਨੂੰ ਵੱਢਿਆ, ਮਤਲਬ ਇਹ ਤਾਂ ਸ਼ੇਰ ਨਾਲੋਂ ਖਤਰਨਾਕ ਹੋ ਗਿਆ।
ਹਾਂਜੀ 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 ਬਿਲਕੁਲ ਜੀ ਬਿਲਕੁਲ। ਹਾਂ, ਬਹੁਤ ਖਤਰਨਾਕ ਹੈ ਜੀ, ਬਹੁਤ ਖਤਰਨਾਕ ਕੁੱਤਾ, ਤੇ ਬਿਲਕੁਲ ਬੈਨ ਹੋਣਾ ਚਾਹੀਦਾ।
ਪੁਲਿਸ ਪ੍ਰਸ਼ਾਸਨ ਆਇਆ ਸੀਗਾ ਬਾਅਦ ਚ ਦੇਖਣ ਹਾਲਾਤ?
ਬਾਅਦ 'ਚ ਇੱਕ ਪੁਲਿਸ ਦਾ ਬੰਦਾ ਆਇਆ ਜੀ, ਉਹਨੇ ਫਿਰ ਰਿਪੋਰਟ ਰਿਪੋਰਟ ਲਿਖ ਕੇ ਚਲ ਗਿਆ ਜੀ ਫਿਰ ਬਾਅਦ 'ਚ।
ਮਤਲਬ ਕਾਰਵਾਈ ਹੱਲੇ ਉਹਨਾਂ ਨੇ ਕੋਈ ਵੀ ਨਹੀਂ ਕੀਤੀ ਇਹਨਾਂ ਤੇ।
ਨਹੀਂ ਜੀ, ਹੈ ਹੀ ਨਹੀਂ ਕੀਤੀ।
ਤੁਸੀਂ ਦੇਖ ਸਕਦੇ ਹੋ ਜਿਸ ਤਰੀਕੇ ਨਾਲ ਪੁਲਿਸ ਦਾ ਇੱਕ ਮੁਲਾਜ਼ਮ ਆਂਦਾ, ਸਿਰਫ ਉਹ ਲਿਖਤ ਪੜਤ ਕਰਕੇ ਚੱਲ ਜਾਂਦਾ, ਪਰ ਜਿਹੜੀਆਂ ਤਸਵੀਰਾਂ ਉਹ ਬੜੀਆਂ ਖਤਰਨਾਕ ਹੈ, ਕਿਉਂਕਿ ਕੁੱਤਾ ਜਿਹੜਾ ਪੈਟਬੁਲ ਹੈ ਉਹਦੇ ਵੱਲੋਂ ਇੱਕ ਘੋੜੇ ਨੂੰ ਵੱਢਿਆ ਜਾਂਦਾ, ਕਿਉਂਕਿ ਨਾਲ ਹੀ ਇੰਡਸਟਰੀ ਆ, ਉਹਨਾਂ ਦਾ ਇੱਕ ਕੁੱਤਾ ਦੱਸਿਆ ਜਾ ਰਿਹਾ। ਇੰਡਸਟਰੀ ਵਾਲੇ ਖੁਦ ਉੱਥੋਂ ਉੱਠ ਕੇ ਨਹੀਂ ਆਉਂਦੇ, ਕਿਉਂਕਿ ਜਿਹੜੇ ਘੋੜਾ ਸੀਗਾ ਉਹਦੇ ਵੱਲੋਂ ਜਿਹੜੀ ਵੱਢਿਆ ਗਿਆ ਸੀਗਾ ਤੇ ਉਸ ਤੋਂ ਘੋੜੇ ਨੂੰ ਵੱਢਿਆ ਗਿਆ ਸੀ ਤੇ ਕੁੱਤੇ ਦੇ ਵੱਲੋਂ ਇੰਨਾ ਖਤਰਨਾਕ ਵੱਢਿਆ ਗਿਆ ਕਿ ਇਹ ਸਾਰਾ ਮੰਜ਼ਰ ਤੁਸੀਂ ਦੇਖ ਸਕਦੇ ਹੋ। ਘੋੜੇ ਦੀ ਜਿਹੜਾ ਪਿਛਲੀ ਕਾਠੀ ਸੀਗੀ ਉਹ ਤੱਕ ਟੁੱਟ ਗਈ ਟੁੱਟ ਗਈ ਤੇ ਆਹ ਸੋਟੇ ਨਾਲ ਕੁੱਤੇ ਨੂੰ ਮਾਰਿਆ ਜਾ ਰਿਹਾ ਸੀ ਕਿ ਉਹਨੂੰ ਛੁਡਾ ਲਿੱਤਾ ਜਾਵੇ, ਪਰ ਪੂਰੀ ਪੂਰੀ ਕਾਠੀ ਹੋ ਗਿਆ, ਰੇੜਾ ਹੋ ਗਿਆ, ਸਾਰਾ ਟੁੱਟ ਗਿਆ। ਘੋੜਾ ਇੰਨਾ ਜ਼ਬਰਦਸਤ ਉਛਲ ਰਿਹਾ ਸੀਗਾ ਕਿ ਕਿਹਾ ਜਾ ਰਿਹਾ ਕਿ ਜਿਹੜਾ ਕੁੱਤੇ ਨੇ ਤਾਂ ਵੀ ਨਹੀਂ ਛੱਡ ਰਿਹਾ ਸੀ। ਹੁਣ ਤੁਸੀਂ ਆਪ ਖੁਦ ਦੇਖ ਸਕਦੇ ਹੋ ਕਿ ਪੈਟਬੁਲ ਰੱਖਣਾ ਕਿੰਨਾ ਖਤਰਨਾਕ ਹੈ, ਪਰ ਲੋਕ ਹਾਲੇ ਵੀ ਇਸ ਜਿਹੜੇ ਖਤਰਨਾਕ ਕੁੱਤੇ ਨੂੰ ਪਾਲਣਾ ਪਸੰਦ ਕਰ ਰਹੇ ਨੇ। ਪ੍ਰਸ਼ਾਸਨ ਦੇ ਵੱਲੋਂ ਇਹਦੇ ਤੇ ਬੈਨ ਵੀ ਹੈ, ਪਰ ਕਿਤੇ ਨਾ ਕਿਤੇ ਇਹਨਾਂ ਨੂੰ ਘਰਾਂ ਦੇ ਵਿੱਚ ਰੱਖਿਆ ਜਾ ਰਿਹਾ, ਫੈਕਟਰੀਆਂ ਦੇ ਵਿੱਚ ਰੱਖਿਆ ਜਾ ਰਿਹਾ। ਪਾਸ ਦੀ ਇੰਡਸਟਰੀ ਵਾਲੇ ਨੇ ਆਪਣੀ ਫੈਕਟਰੀ 'ਚ ਰੱਖਿਆ, ਉਹਦੇ ਵਿੱਚ ਵੀ ਲੇਬਰ ਕੰਮ ਕਰਦੀ ਹੈ, ਕਿਸੇ ਵਕਤ ਉਹਨਾਂ ਤੇ ਵੀ ਹਮਲਾ ਕਰ ਸਕਦਾ ਹੈ। ਲੁਧਿਆਣਾ ਤੋਂ ਅਭਿਸ਼ੇਕ ਜਲੋਟਾ ਦੀ report, S M Z news Ludhiana.